ਸ਼ੁਭ ਸਿੱਖਿਆ ਨੂੰ ਇਹ ਗ੍ਰਹਿਣ ਨਹੀਂ ਕਰਦਾ। ਇਸ ਕਰਕੇ ਹੇ ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਚਰਨਾਂ ਵਿੱਚ ਸਾਡੀ ਬੇਨਤੀ ਹੈ ਕਿ ਜਿਹੜਾ ਇਹ ਸੰਸਾਰ ਹੈ, ਇਸ ਵਿੱਚ ਜੀਵ ਇਕੱਲਾ ਹੈ, ਭਾਵੇਂ ਹੋਰ ਇਸ ਦੇ ਸਾਥੀ ਬਹੁਤ ਹਨ। ਸੰਸਾਰ ਵਿੱਚ ਮਨੁੱਖ ਨੇ ਸੱਜਣ ਮਿੱਤਰ ਬਣਾਏ ਹਨ, ਪਰ ਸਾਰੇ ਆਪਣੇ ਆਪਣੇ ਸਵਾਰਥ ਤੱਕ ਹਨ। ਇਸ ਕਰਕੇ ਇਸ ਸੰਸਾਰ ਦੇ ਵਿੱਚ ਜੀਵ ਇਕੱਲਾ ਹੈ, ਇੱਕ ਕੇਵਲ ਪਰਮੇਸ਼ਰ ਵਾਹਿਗੁਰੂ ਜੀ ਦਾ ਹੀ ਆਸਰਾ ਸੱਚਾ ਹੈ। ਆਪ ਜੀ ਕਿਰਪਾ ਕਰੋ, ਜਿਵੇਂ ਇੱਕ ਜੰਗਲ ਦੇ ਵਿੱਚ ਭਟਕੇ ਹੋਏ ਮਨੁੱਖ ਨੂੰ ਕੋਈ ਆਸਰਾ ਨਹੀਂ ਹੁੰਦਾ, ਇਸੇ ਤਰ੍ਹਾਂ ਹੇ ਸੱਚੇ ਪਾਤਸ਼ਾਹ ਜੀ, ਇਸ ਸੰਸਾਰ ਵਿੱਚ ਭਟਕੇ ਹੋਏ ਜੀਵ ਨੂੰ ਆਪ ਜੀ ਦੀ ਕਿਰਪਾ ਦੀ ਜ਼ਰੂਰਤ ਹੈ। ਆਪ ਜੀ ਦੇ ਕਿਰਪਾ ਰੂਪੀ ਹੱਥ ਸੋ ਜਿਨ੍ਹਾਂ ਦੇ ਸਿਰ ਉੱਪਰ ਹਨ, ਉਹੀ ਇਸ ਬਨ ਰੂਪੀ ਸੰਸਾਰ ਵਿੱਚੋਂ ਪਾਰ ਉਤਰ ਸਕਦੇ ਹਨ। ਜਿਵੇਂ ਜੰਗਲ ਦੇ ਵਿੱਚ ਹੋਰ ਜਾਨਵਰਾਂ ਦਾ ਭਿਆਨਕ ਜੋ ਹਨ, ਤਿਨਾਂ ਦਾ ਡਰ ਹੁੰਦਾ ਹੈ, ਤੋ ਇਸੇ ਤਰ੍ਹਾਂ ਹੀ ਇਸ ਸਰੀਰ ਵਿੱਚ ਜੋ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵਰਗੇ ਭਾਰੀ ਜਿਹੜੇ ਹਨ ਜਾਨਵਰ, ਇਹਨਾਂ ਤੋਂ ਜੀਵ ਦੁਖੀ ਹੈ ਔਰ ਇਹਨਾਂ ਤੋਂ ਬਚਾਉਣ ਵਿੱਚ ਹੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਆਪ ਜੀ ਸਮਰੱਥ ਹੋ, ਕਿਉਂਕਿ ਆਪ ਜੀ ਨੇ ਇਹ ਸਾਰਾ ਸੰਸਾਰ ਬਣਾਇਆ ਹੋਇਆ। ਇਸ ਪ੍ਰਕਾਰ ਸਤਿਗੁਰਾਂ ਦੇ ਚਰਨਾਂ ਵਿੱਚ ਇਹ ਬੇਨਤੀ ਕਰ ਰਹੇ ਹਨ।
ਕਿਉ ਧੀਰੇਗੀ ਨਾਹ ਬਿਨਾ ਪ੍ਰਭ ਵੇਪਰਵਾਹੇ।
ਹੇ ਪਤੀ ਪਰਮੇਸ਼ਰ ਅਕਾਲ ਪੁਰਖ ਸਰੂਪ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ, ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਆਪ ਜੀ ਦੇ ਨਾਮ ਦੇ ਬਿਨਾਂ ਕੋਈ ਹੋਰ ਆਸਰਾ ਨਹੀਂ ਹੈ, ਔਰ ਜੋ ਉਹ ਪਰਮੇਸ਼ਰ ਹੈ ਉਹ ਤਾਂ ਬੇਪਰਵਾਹ ਹੈ, ਨਾ ਉਸ ਨੂੰ ਕੋਈ ਤਮਾ ਹੈ, ਤੇ ਇਸ ਕਰਕੇ ਉਹ ਬੇਪਰਵਾਹ ਹੋਣ ਕਰਕੇ ਉਸ ਦੇ ਆਸਰੇ ਤੋਂ ਬਿਨਾਂ ਕਿਵੇਂ ਜੀਵ ਧੀਰਜ ਧਾਰੇ। ਪਰਮੇਸ਼ਰ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਆਪ ਜੀ ਬੇਪਰਵਾਹ ਹੋ। ਆਪ ਜੀ ਨੇ ਸਮੇਂ ਦੇ ਬਾਦਸ਼ਾਹ ਬਾਬਰ ਨੂੰ ਜਾਬਰ ਕਹਿਣ ਦੀ ਜੋ ਜੁਰਤ ਕੀਤੀ ਹੈ, ਇਹ ਆਪ ਜੀ ਦੀ ਬੇਪਰਵਾਹੀ ਹੈ ਸੱਚੇ ਪਾਤਸ਼ਾਹ ਜੀ। ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਸਤਿਗੁਰੂ ਜੀ, ਆਪ ਜੀ ਦੇ ਪਾਸ ਹਮਾਯੂ ਬਾਦਸ਼ਾਹ ਆਉਂਦਾ ਹੈ, ਆਪ ਜੀ ਉਸੇ ਤਰ੍ਹਾਂ ਆਪਣੀ ਸਮਾਧੀ ਦੇ ਵਿੱਚ ਧਿਆਨ ਦੇ ਵਿੱਚ ਟਿਕੇ ਹੋਏ ਹੋ, ਕੋਈ ਪਰਵਾਹ ਨਹੀਂ ਹੈ ਕਿ ਬਾਦਸ਼ਾਹ ਆਇਆ। ਇਸ ਪ੍ਰਕਾਰ ਸੱਚੇ ਪਾਤਸ਼ਾਹ ਜੀ, ਆਪ ਜੀ ਬੇਪਰਵਾਹੀ ਦੇ ਵਿੱਚ ਵਿਚਰਦੇ ਹੋ, ਕੇਵਲ ਆਪਣੇ ਨਿੱਜ ਸਰੂਪ ਵਿੱਚ ਧਿਆਨ ਲਾ